ਉਹ ਚੰਨੀ, ਮੈਂ ਸੁਣਿਆ ਭੰਤਾ ਕੇਜਰੀਵਾਲ ਪੰਜਾਬ ਆਏ ਹੋਏ ਨੇ ਹੈ। ਮੇਰੇ ਸਾਲੇ ਪਰਸੋਂ ਚੌਥੇ ਦਿੱਲੀ ਫਿਰਦੇ ਸੀ, ਮੈਨੂੰ ਫੋਟੋਆਂ ਪਾਉਂਦੇ ਸੀ WhatsApp ਤੇ। ਹੁਣ ਮੇਰੇ ਸਾਲੇ ਉਰੇ ਫਿਰਦੇ ਆ, ਹੈਂ, ਬੜਾ ਆਉਣਾ ਜਾਣਾ ਇਹਨਾਂ ਦਾ। ਹੂੰ, ਕੀ ਚੱਕਰ ਆ? ਅੱਜ ਹੂਟਰ ਜੇ ਵੀ ਖਾਸੇ ਪਾਦੇ ਸੜਕਾਂ ਤੇ ਹੈ। ਉਹ ਕਿਆ ਗੱਲ ਕਰਤੀ ਯਾਰ, ਮੇਰੇ ਸਾਲੇ ਵੋਟਾਂ ਦੇ ਵਿੱਚ ਤੁਰੇ ਫਿਰਦੇ ਆ ਪ੍ਰਚਾਰ ਲਈ। ਅੱਜ ਦੇਖੇ ਸੀ ਮੈਂ ਵੀ ਰਾਹ 'ਚ ਖੜਾ ਭਰਾਵਾ ਕੁਲਫੀ ਖਾਈ ਜਾਂਦਾ ਸੀ। ਮੇਰੇ ਸਾਲੇ ਕੋਲ ਦੀ ਆਏ ਲੰਘ ਜਿਵੇਂ ਜਾਣਦੇ ਨਹੀਂ ਹੁੰਦੇ ਹਨਾ। ਅੱਗੇ ਇੰਨੀ ਉੱਠਣੀ ਬਹਿਣੀ ਸੀਗੀ, ਮੇਰੇ ਸਾਲੇ ਤਲਵੇ ਚੱਟਣ ਤੱਕ ਜਾਂਦੇ ਹੁੰਦੇ ਸੀ। ਹੁਣ ਮੇਰੇ ਸਾਲੇ ਬਾਤ ਨਹੀਂ ਪਾਉਂਦੇ, ਬਾਹਲਾ ਹੰਕਾਰ ਆ ਗਿਆ ਮਜੀਠੇ, ਕਿਆ ਦੱਸਾਂ ਯਾਰ। ਉਹ ਬਸ ਘਟੀਆ ਬੰਦੇ ਨੇ ਯਾਰ ਚੰਨੀ ਇਹ ਹੈ ਨਾ। ਤੂੰ ਮੇਰੀ ਸਰਕਾਰ 'ਚ ਆ ਜਾਂ ਮੈਂ ਤੇਰੀ ਸਰਕਾਰ 'ਚ ਆਉਣਾ, ਆਪਾਂ ਰਲ ਕੇ ਇਹਨਾਂ ਦੀ ਸਰਕਾਰ ਹੀ ਉਡਾ ਦਿੰਦੇ ਆ। ਚਿੜੀ ਉੱਡ ਕਾਂ ਉੱਡ, ਇਹਨਾਂ ਦੀ ਸਰਕਾਰ ਵੀ ਉੱਡ। ਕਿਉਂ, ਸਹੀ ਕਿਹਾ ਨਾ? ਇਹ ਤਾਂ ਆਪਾਂ ਠੋਕ ਦਾਂਗੇ ਦਿਨ ਦੋ ਚ ਗੱਲ ਆ ਯਾਰ। ਹਾਂ ਚੰਨੀ, ਇਹ ਕਿੱਥੇ ਟਿਕਣ ਵਾਲੇ ਆਪਣੇ ਮੂਹਰੇ ਯਾਰ, ਬੱਚੇ ਆ ਹਾਲੇ ਬੱਚੇ।